ਅਹ ਚੁੰਨੀ ਚ ਬੰਨ ਲਈ।
ਉਹ ਗੱਡੀ 'ਚ ਡਿੱਗੀ 'ਚ ਸਿੱਟ ਲਾਂਗੇ ਆਪਾਂ।
ਕੋਈ ਚੀਜ਼ ਮੈਂ ਵੀ ਗਲਤ ਕਾਹਲੀ ਕਾਹਲੀ ਭੱਜ ਗਿਆ, ਆ ਗਿਆ, ਕੋਈ ਚੀਜ਼ ਲੈਂਦੀ ਨਹੀਂ ਕੋਈ ਲਿਫਾਫਾ ਲਫਾਫਾ।
ਕੋਈ ਨੀ।
ਮੰਡੀ ਵਾਲੇ ਆਪ ਵੇਚਦੇ ਆ, ਆਪਣਾ ਕਿਤੇ ਵਿਕਣ ਦਿੰਦੇ ਆ। ਅਸੀਂ ਤਾਂ ਸਗੋਂ ਸੋਚਿਆ ਸੀ ਇੱਥੇ ਲਾਉਣ ਨੂੰ, ਇੱਥੇ ਨਾ ਜੀ। ਕਿੰਨੂ ਦੀ ਫਸਲ ਦੇ ਹਾਲਾਤ ਤਾਂ ਅੱਗੇ ਨਾਲੋਂ ਵੀ ਮਾੜੇ ਹੋ ਗਏ ਨੇ ਜੀ। ਐਤਕੀ ਤਾਂ ਬਹੁਤ ਹੀ ਮਾੜੇ ਹੋ ਗਏ ਅੱਗੇ ਨਾਲੋਂ ਵੀ। ਅੱਗੇ ਤਾਂ ਕੋਈ ਨਾ ਕੁਝ ਫਿਰ ਵੀ ਪੱਲੇ ਪੈ ਜਾਂਦਾ ਸੀ, ਐਤਕੀ ਤਾਂ ਪੰਜਾਂ ਸੱਤਾਂ ਰੁਪਈਆਂ ਵਾਲੀ ਖੇਡ ਆ ਗਈ, ਉੱਕਾ ਹੀ ਪੱਲਿਓਂ ਪੈਣ ਵਾਲਾ ਹੀ ਕੰਮ ਬਣ ਗਿਆ। ਅਸੀਂ ਤਾਂ ਅਖੀਰ ਹੁਣ ਛੱਡ ਕੇ ਖਲੋ ਕੇ ਬਹਿ ਗਏ ਹਾਂ ਵੀ ਇਹ ਫਾਇਦਾ ਹੀ ਕੋਈ ਨਹੀਂ ਹੈਗਾ ਮੰਡੀ ਲਿਜਾਣ ਦਾ, ਜਦੋਂ ਵਟਿੰਦਾ ਹੀ ਕੋਈ ਨਹੀਂਗਾ। ਆਹ ਤੁਹਾਡੇ ਸਾਹਮਣੇ ਥੱਲੇ ਖਰਾਬ ਹੋ ਜਾਂਦੇ, ਡਿੱਗੀ ਡੁੱਗੀ ਜਾਂਦੇ ਆ, ਵੀ ਜੋ ਰੇਟ ਹੀ ਨਹੀਂ ਮਿਲਦਾ ਕੋਈ ਵੀ, ਫਿਰ ਫਾਇਦਾ ਕੀ ਹੈ?
ਹੂੰ।
ਨਾ ਕੋਈ ਸਰਕਾਰ ਦਾ ਧਿਆਨ ਹੈ, ਨਾ ਕਿਸੇ ਦਾ ਮੰਡੀਕਰਨ ਦਾ ਬਿਲਕੁਲ ਹੀ ਧਿਆਨ ਹੈ ਨਹੀਂ ਕੋਈ ਵੀ। ਖਰਚਾ ਜ਼ਿਆਦਾ ਹੈ, ਆਮਦਨ ਥੋੜ੍ਹੀ ਹੈ, ਇਸ ਕਰਕੇ ਛੱਡੀ ਬੈਠੇ ਹਾਂ ਇਸ ਦੇ ਵਿੱਚ ਹੀ ਵੀ ਕੋਈ ਫਾਇਦਾ ਨਹੀਂ ਮੰਡੀ ਲਿਜਾਣ ਦਾ। ਇੱਥੇ ਕੋਈ ਆ ਜਾਏਗਾ ਤੇ ਵੇਚ ਦਾਂਗੇ, ਨਹੀਂ ਤੇ ਨਾ, ਬਸ ਛੁੱਟੀ।
ਕੀ ਅ, ਵਪਾਰੀ ਰੇਟ ਕੀ ਦੇ ਰਿਹਾ ਇਸ ਟਾਈਮ?
ਇਹ ਸੱਤ ਰੁਪਈਏ ਜੀ, ਛੇ ਸੱਤ ਰੁਪਈਏ, ਅੱਠ ਰੁਪਈਏ। ਅਬੋਹਰ ਮੰਡੀ ਵਿੱਚ ਲੈ ਕੇ ਗਏ ਹਾਂ ਅਸੀਂ, ਬਹੁਤ ਵਧੀਆ ਕਿੰਨੂ ਜਿਹੜਾ ਉਹ ਸੱਤ ਅੱਠ ਰੁਪਈਏ ਵਿਕ ਜਾਂਦਾ, ਬਸ ਕੋਈ ਹਾਲ ਹੀ ਨਹੀਂ ਹੈਗਾ।
ਹੂੰ।
ਜਿਹੜਾ ਨਿੱਕਾ ਹੈ ਉਹਨੂੰ ਤਾਂ ਪੁੱਛਦਾ ਹੀ ਨਹੀਂ ਕੋਈ ਵੀ, ਜਿਹੜਾ ਛੋਟਾ ਛੋਟਾ ਸਾਈਜ਼ ਹੈ।
ਹੂੰ।
ਹਾਂ, ਜਿਹੜਾ ਚੰਗਾ ਹੈ ਉਹ ਵਿਕ ਜਾਂਦਾ ਅੱਠ ਨੌ ਰੁਪਈਏ ਤੇ ਪੱਲਿਓ ਸਾਨੂੰ ਬਸ ਉਹ ਬਾਹਰ ਵਪਾਰੀ ਖੱਟ ਰਿਹਾ ਨਾ ਜੀ, ਮੰਡੀਕਰਨ ਨਾ ਹੋਣ ਕਰਕੇ ਵਪਾਰੀ ਸਾਡੇ ਕੋਲ ਸਸਤਾ ਲੈ ਕੇ ਵਪਾਰੀ ਦਾ ਪੂਰਾ ਰੇਟ ਲੈ ਰਿਹਾ ਵਿੱਚ।
ਹੂੰ। ਬਾਜ਼ਾਰ ਵਿੱਚ ਤਾਂ ਚਾਲੀ ਪੰਜਾਹ ਰੁਪਏ ਵਿਕ ਰਿਹਾ ਜੀ। ਹੂੰ।
ਜਿਹੜਾ ਬੰਦਾ ਗਰੋਥ ਕਰ ਰਿਹਾ, ਜਿਹੜਾ ਬੰਦਾ ਖੇਚਲ ਕਰ ਰਿਹਾ, ਉਹਦੇ ਪੱਲੇ ਨਹੀਂ ਨਾ ਕੁਛ ਵੀ ਪੈ ਰਿਹਾ ਹੈਗਾ।
ਹੂੰ।
ਉਹਨਾਂ ਦਾ ਖਰਚਾ ਤੁਸੀਂ ਲਾ ਲਓ, ਖਾਦਾਂ ਦਾ, ਸਪਰੇਆਂ ਦਾ, ਹਰੇਕ ਚੀਜ਼ ਦਾ ਖਰਚਾ ਲਾ ਲਓ, ਕਿੱਥੇ ਗੱਲ ਜਾਂਦੀ ਹੈ। ਤੇ ਸਾਨੂੰ ਤਾਂ ਦਸ ਰੁਪਏ ਦਾ ਘਰ ਵੱਟਕ ਵੀ ਨਹੀਂ ਹੋ ਰਹੀ ਜਾਂਦੀ, ਤੇ ਜਿਹੜਾ ਉਦੋਂ ਵੀ ਘੱਟ ਤੇ ਫਿਰ ਫਾਇਦਾ ਕੀ ਦੱਸੋ ਮੈਨੂੰ। ਤੇ ਵਪਾਰੀ ਨੇ ਤਾਂ ਜਿਹੜਾ ਲੈ ਕੇ ਗਿਆ ਉਹਨੇ ਪੂਰਾ ਰੇਟ ਲੈਣਾ ਹੈ ਆਪਦਾ, ਜਿੰਨੀ ਕਮਾਈ ਕਰਨੀ ਉਹਨੇ ਆਪਦੀ ਕਰ ਲੈਣੀ ਹੈ।
ਹੂੰ।
ਆਪਣੇ ਇੱਥੇ ਨੇੜੇ ਨੇੜੇ ਮੰਡੀਆਂ 'ਚੋਂ ਸਾਡੇ ਕੋਲ ਉਸੇ ਵੇਲੇ ਲੈ ਕੇ ਦੁੱਗਣੇ ਰੇਟ 'ਤੇ ਲੈ ਵੇਚਦੇ ਨੇ ਅੱਗੇ ਜਾ ਕੇ।
ਹੂੰ।
ਪਰ ਸਰਕਾਰਾਂ ਦੀ ਕਮਜ਼ੋਰੀਆਂ ਨੇ ਜੀ ਸਾਰੀਆਂ। ਹਾਂ,
ਹੋਣਾ ਕੀ ਚਾਹੀਦਾ ਸਹੀ ਮੈਨੇ?
ਹੋਣਾ ਜੀ, ਜੇ ਸਰਕਾਰ ਬਿਲਕੁਲ ਇਸ ਗੱਲ ਦੇ ਵਿੱਚ ਐਗਰੋ ਵਾਲੇ ਅੱਗੇ ਆਉਣ, ਸਰਕਾਰ ਅੱਗੇ ਆਵੇ, ਕੋਈ ਪੱਕਾ ਰੇਟ ਇਹਦਾ ਬੰਨੇ ਵੀ ਇਸ ਤੋਂ ਘੱਟ, ਜਿਵੇਂ ਕਣਕ ਦਾ ਐਮ ਐਸ ਪੀ ਵਗੈਰਾ ਹੈ, ਐਮ ਐਸ ਪੀ ਦੇਣ ਇਹਦੀ ਘੱਟ ਤੋਂ ਘੱਟ, ਚੱਲ ਜ਼ਿਆਦਾ ਨਾ ਦੇਣ, ਵੀਹ ਰੁਪਈਏ ਦੇ ਦੇਣ। ਵੀਹ ਰੁਪਈਏ ਸਾਡਾ ਇੱਥੇ ਖੇਤ ਦੇ ਵਿੱਚੋਂ ਵਿਕ ਜੇ, ਫਿਰ ਵੀ ਸਾਨੂੰ ਕੁਛ ਨਾ ਕੁਛ ਪੱਲੇ ਸਾਡੇ ਪੈ ਜਾਂਦਾ ਹੈ। ਫਿਰ ਅਗਾਂਹ ਉਸ ਤੋਂ ਵਪਾਰੀ ਤਾਂ ਫਿਰ ਉੱਤੇ ਰੇਟ ਹੀ ਲਊਗਾ ਨਾ, ਜੋ ਸਰਕਾਰ ਦਾ ਰੇਟ ਹੋਊਗਾ। ਸਰਕਾਰ ਹੀ ਵਿੱਚ ਹੱਥ ਕਰ ਲਾਵੇ ਤਾਂ ਫਿਰ ਹੀ ਗੱਲ ਬਣ ਸਕਦੀ ਹੈ ਜੀ, ਨਹੀਂ ਤੇ ਨਹੀਂ ਕੁਛ ਵੀ।
ਫਾਜ਼ਿਲਕਾ ਜ਼ਿਲ੍ਹਾ ਅਬੋਹਰ ਇਹ ਕਿੰਨੂ ਦਾ ਪੈਦਾਇਸ਼ੀ ਇਲਾਕਾ ਹੈਗਾ, ਸ਼ੁਰੂਆਤ ਇੱਥੇ ਹੋਈ ਸੀ ਤੇ ਇੱਥੇ ਹੀ ਅੱਜ ਕਿਸਾਨ ਪਰੇਸ਼ਾਨ ਚੱਲ ਰਿਹਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਖਤਮ ਖਤਮ ਇੱਥੋਂ ਹੀ ਖਤਮ ਹੋ ਰਿਹਾ ਜੀ। ਐਤਕੀ ਤਕਰੀਬਨ ਅੱਧੇ ਨਾਲੋਂ ਜ਼ਿਆਦਾ ਬਾਗ ਪੱਟੇ ਜਾਣਗੇ ਐਤਕੀ, ਜਿਹੜਾ ਹਾਲਾਤ ਐਤਕੀ ਬਣੀ ਪਏ ਆ।
ਹੂੰ।
ਹਾਂ, ਗਾਂਹ ਨੂੰ ਤਾਂ ਬਹੁਤ ਗਿਣਤਾ ਰਹਿ ਜਾਏਗਾ, ਬਹੁਤ ਜ਼ਿਮੀਂਦਾਰ ਐਤਕੀ ਬਹੁਤ ਦੁਖੀ ਹੋਏ ਪਏ ਆ। ਅਬੋਹਰ ਸਟ੍ਰਾਈਕ ਵੀ ਕੀਤੀ ਸੀ ਜ਼ਿਮੀਂਦਾਰਾਂ ਨੇ, ਬੜਾ ਕੁਛ ਕੀਤਾ, ਪੰਦਰਾਂ ਰੁਪਈਏ ਭਾਅ ਵੀ ਬੰਨਿਆ, ਪਰ ਫਿਰ ਨਹੀਂ ਕੁਛ ਨਹੀਂ, ਵਪਾਰੀ ਫਿਰ ਆਪਦੀ ਮਰਜ਼ੀ ਕਰੀ ਜਾਂਦਾ।
ਭਾਅ ਬੰਨਣ ਦੇ ਬਾਵਜੂਦ ਨਹੀਂ ਮਿਲਿਆ।
ਨਾ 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 ਜੀ, ਕੁਛ ਬਣਦਾ ਹੀ ਨਹੀਂ ਗਾ ਨਾ ਕੋਈ ਵੀ, ਜਦੋਂ ਕੋਈ ਲੈਂਦਾ ਹੀ ਨਹੀਂ, ਕੋਈ ਜ਼ਿਮੀਂਦਾਰ ਲੈ ਕੇ ਆਉਂਦਾ, ਕੋਈ ਲੈਂਦਾ ਹੀ ਨਹੀਂ, ਫਿਰ ਜ਼ਿਮੀਂਦਾਰ ਨੂੰ ਮਜਬੂਰਨ ਦੇਣਾ ਪੈਂਦਾ। ਹਾਂ, ਸਰਕਾਰ
ਕੀ ਲੱਗਦਾ ਆਉਂਦੇ ਆਉਂਦੇ ਸਮੇਂ ਦੇ ਵਿੱਚ ਕਿੰਨੇ ਕੁ ਪਰਸੈਂਟ ਜਿਹੜੀ ਹੈ ਕਮੀ ਆਏਗੀ ਇਹਨਾਂ ਦੇ ਵਿੱਚ, ਬਾਗਾਂ ਦੇ ਵਿੱਚ?
ਅੱਧਾ ਉੱਡ ਜੂਗਾ ਜੀ ਅਗ- ਅਗਲੇ ਸਾਲ, ਆਉਂਦੇ ਸਾਲ ਨੂੰ ਅੱਧਾ ਪੱਟਿਆ ਜਾਊਗਾ ਬਾਗ ਜੇ ਬਿਲਕੁਲ ਸਰਕਾਰ ਨੇ। ਐਤਕੀ ਹੁਣ ਤਾਂ ਸੀਜ਼ਨ ਜਾ ਹੀ ਰਿਹਾ ਜੀ, ਹੁਣ ਹੁਣ ਵੀ ਸਰਕਾਰ ਕੋਈ ਮਾੜਾ ਮੋਟਾ ਬਾਂਹ ਫੜੇ ਤੇ ਕੋਈ ਸ਼ਾਇਦ ਜ਼ਿਮੀਂਦਾਰ ਬਚ ਜਾਣ, ਤੇ ਨਹੀਂ ਤੇ ਬਸ ਛੁੱਟੀ ਹੋ ਜਾਣੀ।
ਹੂੰ। ਜੇ ਤੁਹਾਨੂੰ ਹੁਣ ਸੱਤ ਅੱਠ ਰੁਪਏ ਕਿਲੋ ਦੇ ਹਿਸਾਬ ਨਾਲ ਪੈਸੇ ਮਿਲਦੇ ਆ, ਤਾਂ ਇੱਕ ਕਿੱਲੇ ਦੇ ਵਿੱਚ ਤੁਹਾਨੂੰ ਕੀ ਫਾਇਦਾ ਹੋ ਰਿਹਾ, ਕੀ ਨੁਕਸਾਨ ਹੋ ਰਿਹਾ?
ਹਾਂਜੀ, ਸਾਨੂੰ ਇਸ ਟਾਈਮ ਤੱਕ ਤੁਹਾਨੂੰ ਮੈਂ ਕੀ ਦੱਸਾਂ ਜੀ, ਫਾਇਦੇ ਵਾਲੀ ਤਾਂ ਗੱਲ ਹੀ ਨਹੀਂ ਨਾ ਕੋਈ ਜੀ, ਉਲਟਾ ਨੁਕਸਾਨ ਹੀ ਹੋ ਰਿਹਾ ਸਾਨੂੰ।
ਹੂੰ
ਫਾਇਦਾ ਵਾਲਾ ਤਾਂ ਕੋਈ ਫਾਇਦਾ ਦਾ ਫਾਇਦਾ ਤਾਂ ਹੋਵੇ ਨਾ ਜੀ, ਜੇ ਸਾਨੂੰ ਘੱਟ ਤੋਂ ਘੱਟ ਵੀ ਸਾਡੇ ਖਰਚੇ 'ਚ ਪਾ ਕੇ ਦਸ ਬਾਰਾਂ ਰੁਪਏ ਸਾਨੂੰ ਪੈਂਦਾ ਹੈ, ਸਾਨੂੰ ਉਸ ਤੋਂ ਉੱਪਰ ਵੱਟਿਆ ਜਾਵੇ ਫਿਰ ਸਾਨੂੰ ਫਾਇਦਾ ਹੈ।
ਹੂੰ
ਤੇ ਜੇ ਸਾਨੂੰ ਤਾਂ ਲੋਸ ਹੋਈ ਜਾਂਦਾ, ਫਾਇਦਾ ਸਾਨੂੰ ਕਾਹਦਾ ਹੈ?
ਹੂੰ
ਸਾਨੂੰ ਤਾਂ ਅੱਧੇ ਨਾਲੋਂ ਵੀ ਅੱਧਾ ਘਾਟਾ ਪੈ ਰਿਹਾ ਹੈ ਉਲਟਾ।
ਲਾਗਤ ਵੀ ਪੂਰੀ ਨਹੀਂ ਹੋ।
ਨੋ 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 ਨੋ, ਲਾਗਤ ਤਾਂ ਬਹੁਤ ਦੂਰ ਰਹਿ ਗਈ ਜੀ।
ਤੇ ਸਰਕਾਰਾਂ ਕਹਿੰਦੀਆਂ ਵੀ ਖੇਤੀ ਡਾਈਵਰਸਿਫਿਕੇਸ਼ਨ ਅਪਣਾਓ, ਅ, ਕਣਕ ਝੋਨੇ ਨੂੰ ਛੱਡੋ, ਬਾਗਾਂ ਵਾਲੇ ਪਾਸੇ, ਸਬਜ਼ੀਆਂ ਵਾਲੇ ਪਾਸੇ, ਹੋਰ ਪਾਸੇ ਜਾਓ।
ਹਾਂ, ਬਸ ਉਹ ਗੱਲਾਂ ਹੀ ਹੈ ਜੀ, ਸਾਰੀਆਂ ਗੱਲਾਂ ਕਰੀ ਜਾਂਦੇ ਆ, ਗੱਲਾਂ ਨਾਲ ਕਾਗਜ਼ਾਂ ਦਾ ਢਿੱਡ ਭਰੀ ਜਾਂਦੇ ਆ, ਕੁਛ ਨਹੀਂ। ਜ਼ਮੀਨ ਪੱਧਰ ਤੇ ਤੁਸੀਂ ਹੁਣ ਵੇਖ ਹੀ ਰਹੇ ਜੇ, ਕੁਛ ਨਹੀਂ ਹੋ ਰਿਹਾ ਹੈਗਾ।
ਖੇਤੀਬਾੜੀ ਵਿਭਾਗ ਵਾਲੇ ਆਉਂਦੇ ਆ?
ਨੋ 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 ਨੋ, ਕੋਈ ਆਉਂਦਾ ਹੀ ਨਹੀਂ। ਉਹ ਆਉਂਦੇ ਕੀ ਕਰੀਏ ਆਣ ਕੇ ਜੀ, ਜ਼ਿਮੀਂਦਾਰ ਗਲ ਪੈਂਦੇ ਅੱਗੋਂ ਵੀ ਆਹ ਵੇਖੋ ਤੁਸੀਂ ਖਰਚੇ ਕਰਾ ਕਰਾ ਕੇ ਇੰਨੇ ਆਹ ਕਰ ਦਿਓ ਜੀ, ਆਹ ਸਪਰੇਆਂ ਕਰ ਦਿਓ ਜੀ, ਆਹ ਐਂ ਕਰ ਦਿਓ ਜੀ।
ਹੂੰ
ਜ਼ਿਮੀਂਦਾਰ ਤਾਂ ਪੂਰਾ ਕਰਦਾ ਹੈ, ਹੁਣ ਫਸਲ ਲੈ ਨਹੀਂ ਰਿਹਾ ਤੇ ਫਿਰ ਉਹ ਆਉਂਦੇ ਨਹੀਂ, ਕਹਿੰਦੇ ਕੀ ਕਰੀਏ ਆਣ ਕੇ, ਜਦੋਂ ਭਾਅ ਹੀ ਨਹੀਂ ਪੂਰਾ ਜ਼ਿਮੀਂਦਾਰ ਨੂੰ ਮਿਲ ਰਿਹਾ ਹੈਗਾ।
ਹੂੰ
ਕੋਈ ਨਹੀਂ ਆਉਂਦਾ ਜੀ, ਕੋਈ ਵੀ, ਸਭ ਤਨਖਾਹਾਂ ਲੈ ਕੇ ਘਰੇ ਬਹਿ ਜਾਂਦੇ ਆ, ਜ਼ਿਮੀਂਦਾਰ ਰੋਂਦਾ ਫਿਰਦਾ ਜੀ ਬਸ ਸੜਕਾਂ 'ਤੇ।
ਕੀ ਨਾਂ ਹੈ ਤੁਹਾਡਾ?
ਮਨਜੀਤ ਸਿੰਘ ਜੀ, ਝੋਟਿਆਂ ਵਾਲਾ।